ਸਰੰਦ ਫਤਿਹ ਦੀਵਸ ਸਮਾਗਮਾਂ ਦੇ ਤੀਸਰੇ ਦਿਨ ਸ਼੍ਰੋਮਣੀ ਗੁਰਦੁਆਰਾੰੰਦ ਕਮੰਡ ਕਮੇਟੀ ਵੱਲੋਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਰੱਖੇਗੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਭੋਗ ਗੁਰਦੁਆਰਾ ਸ਼ਹੀਦ ਬੁੰਗਾ ਵਿਖੇ ਪਾਏਗੇ ਇਸ ਮੌਕੇ ਜਿੱਥੇ ਰਾਗੀ ਜੱਥਿਆਂ ਵੱਲੋਂ ਰਸ ਪਿੰਨਾ ਸ਼ਬਦ ਕੀਰਤਨ ਗਾਇਨ ਕੀਤਾ ਗਿਆ ਉੱਥੇ ਹੀ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਅਤੇ ਕਵਿਸ਼ਰਾਂ ਵੱਲੋਂ ਆਈਆਂ ਸੰਗਤਾਂ ਨੂੰ ਢਾਡੀ ਵਾਰਾਂ ਸੁਣਾ ਕੇ ਨਿਹਾਲ ਕੀਤਾ ਗਿਆ ਇਸ ਸਮਾਗਨ ਦੇ ਵੀ ਜਿੱਥੇ ਧਾਰਮਿਕ ਸਿਆਸੀ ਅਤੇ ਸਮਾਜ ਸੇਵਕ ਸੰਸਥਾ ਦੇ ਆਗੂਆਂ ਨੇ ਸ਼ਿਰਕਤ ਕੀਤੀ ਉੱਥੇ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਵੀ ਗੁਰੂ ਘਰ ਵਿੱਚ ਹਾਜ਼ਰੀ ਲਗਵਾਈ ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕੋਮੇਟੀ ਦੇ ਸਾਭਕਾ ਜੂਨੀਅਰ ਮੀਤ ਪ੍ਰਧਾਨ ਅਵਤਾਰ ਸਿੰਘ ਨੇ ਕੀ ਕਿਹਾ ਤੁਸੀਂ ਆਪ ਦੇਖੋ ਤੇ ਸੁਣੋ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਸਰੰਦ ਫਤਿਹ ਦੇਸ ਨੂੰ ਸੰਬੰਧ ਚ ਤੇ ਅੱਜ ਸਿੱਧਾ ਗੁਰਦੁਆਰਾ ਸਿੱਧਾਂ ਗੰਜ ਵਿਖੇ ਜਿਹੜਾ ਭੋਗ ਪਾਈ ਗਏ ਨੇ ਜਿੱਥੇ ਬਾਬਾ ਬੰਦਾ ਸਿੰਘ ਵਾਹਦਰ ਨੇ ਸੰਧ ਫਤਿਹ ਕੀਤੀ ਅੱਜ ਦੇ ਦਿਨ ਔਰ ਖਾਲਸਾ ਜਿਹੜਾ ਜਿਹੜਾ ਸਥਾਪਿਤ ਕੀਤਾ ਖਾਲਸਾ ਰਾਜ ਉਹਦੀ ਜਿੱਥੇ ਮੈਂ ਸੂਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਸਾਡੇ 6000 ਸਿੰਘ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਵੀ ਸਰਦਾ ਜੀ ਸਤਿਕਾਰ ਭੇਟ ਕਰਦਾ ਔਰ ਸੂਚੀਆਂ ਸੰਗਤਾਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਜਸਮੂਲੀਅਤ ਕਰਕੇ ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੁਰਦਰਾ ਪਦੀਗਰ ਸਾਹਿਬ ਦੇ ਮੈਨੇਜਰ ਤੇ ਉੱਚੀ ਮੈਨੇਜਮੈਂਟ ਦਾ ਸਾਥ ਦਿੱਤਾ ਉਹਨਾਂ ਦਾ ਵੀ ਧੰਨਵਾਦ ਔਰ ਸੋਚੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਨਾ ਕਿ ਆਓ ਆਪਾਂ ਅੱਜ ਜਿਹੜਾ ਕੀਰਤਨ ਦਰਵਾਰ ਚੱਲ ਰਿਹਾ ਹੈ ਉਹਦੀ ਸਮੂਲੀਅਤ ਕਰੀਏ ਔਰ ਵੱਧ ਤੋਂ ਵੱਧ ਆਪਣਾ ਜੀਵਨ ਹੈ ਜਿਹੜਾ ਉਹਦੇ ਵਿੱਚ ਸਮੂਲੀਅਤ ਕਰਕੇ ਜੀਵਨ ਸਫਲਾ ਕਰੀਏ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਜਨਰਲ ਸਿੰਘ ਧਾਮੀ ਸਮੂਚੀ ਸੰਗਤ ਵੱਲੋਂ ਅੱਜ ਤੀਜਾ ਰੋਜ ਹੈ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਦੇ ਹੋਏ ਇਹ ਸਵਾਗਤ ਉਹ ਜਿਹੜੇ ਚੱਲ ਰਹੇ ਨੇ 1710 ਤੋਂ ਲੈ ਕੇ ਹੁਣ ਤੱਕ ਜਦੋਂ ਦਾ ਪਹਿਲਾ ਸਿੱਖ ਰਾਜ ਸਥਾਪਿਤ ਹੋਇਆ ਉਸ ਦਿਨ ਤੋਂ ਸਹਿਬਜ਼ਾਦੇ ਦਾ ਮਾਤਾ ਜੀ ਦਾ ਜਿਹੜਾ ਇੱਕ ਬਦਲਾ ਸਮਝ ਲਈਏ ਆਪਾਂ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਲਿਆ ਔਰ ਸਰਹੰਦੀ ਧਰਤੀ ਨੂੰ ਫਤਿਹ ਕਰਕੇ ਪਹਿਲਾ ਸਿੱਖ ਰਾਜ ਸਥਾਪਿਤ ਕੀਤਾ ਆਪਣਾ ਸਿੱਕਾ ਚਲਾਇਆ ਆਪਣੇ ਜੀਵਨਦਾਰਾਂ ਨੂੰ ਪਹਿਲੀ ਵਾਰ ਮਾਲਕੀ ਦੇ ਜਿਹੜੇ ਅਧਿਕਾਰ ਨੇ ਉਹ ਬਾਬਾ ਜੀ ਦੁਆਰਾ ਦਿੱਤੇ ਗਏ ਆ ਇਹਨਾਂ ਸਾਰੀਆਂ ਚੀਜ਼ਾਂ ਨੂੰ ਯਾਦ ਕਰਦੇ ਹੋਏ ਇਹ ਸਵਾਗਤ ਜਿਹੜੇ ਤਿੰਨ ਦੋਜਾ ਇਹ ਚੜ ਰਹੇ ਨੇ ਪਹਿਲੇ ਦਿਨ ਚੱਪਰ ਛੜੀ ਦੀ ਧਰਤੀ ਨੂੰ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਨਗਰ ਕੀਰਤਨ ਅਗਲੇ ਦਿਨ ਗੱਤਕਾ ਦੇ ਖੇਡ ਦੇ ਜਿਹੜੇ ਉਹ ਖੇਡੇ ਗਏ ਸਿੰਘ ਸਾਹਿਬ ਯਾਨੀ ਕੁਲਦੀਪ ਸਿੰਘ ਜੀ ਗੜਗਾਜ ਸਾਹਿਬ ਕੱਲ ਆਏ ਸੀ ਔਰ ਅੱਜ ਜਿਹੜਾ ਢਾਡੀ ਦਰਬਾਰ ਹੈ ਕੀਰਤਨ ਦਰਬਾਰ ਹੈ ਅ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਉਪਰੰਤ ਇਹ ਸਾਰਾ ਤੇ ਚੱਲ ਰਿਹਾ ਔਰ ਸੰਗਤ ਨੂੰ ਅਪੀਲ ਹੈ ਬਾਤ ਚੜ ਕੇ ਚ ਆਪਣਾ ਯੋਗਦਾਨ ਪਾਉਣ ਸ਼ਹੀਦਾਂ ਦੀ ਧਰਤੀ ਤੇ ਨਮਸਕਾਰ ਕਰਨ ਬਾਬਾ ਜੀ ਨੂੰ ਯਾਦ ਕਰਨ